ਆ ਲੈ ਭੈਣੇ ਆਟਾ ਲੈ। ਆਟੇ ਦੀ ਕੀ ਗੱਲ ਐ, ਤੇਰੇ ਬਾਈ ਨੇ ਤਾਂ ਸੁੱਖ ਨਾਲ ਸੌ ਬੋਰੀਆਂ ਪਿਹਾ ਕੇ ਰੱਖ ਛੱਡਿਆ।
ਇੰਨੇ ਆਟੇ ਦਾ ਕੀ ਕਰਨਾ ਤੁਸੀਂ, ਖਰਾਬ ਨਾ ਹੋ?
ਖਰਾਬ ਕੀ ਹੋਣਾ ਹੈ? ਤੇਰੇ ਬਾਈ ਨੇ ਸਰਪੰਚੀ ਦੀਆਂ ਵੋਟਾਂ 'ਚ ਖੜੇ ਹੋਣਾ ਹੈ। ਅਸੀਂ ਤਾਂ ਆਟਾ ਪੂਰੇ ਪਿੰਡ 'ਚ ਵੰਡਣਾ ਹੈ।
ਲੈ, ਸਰਪੰਚੀ ਤਾਂ ਸਾਡੇ ਵਾਲਾ ਵੀ ਖੜਾ ਹੋਣ ਨੂੰ ਫਿਰਦਾ, ਅਸੀਂ ਤਾਂ ਸਾਰਾ ਹੀ ਆਟਾ ਵੰਡਤਾ, ਤਾਂ ਹੀ ਤਾਂ ਤੁਹਾਡੇ ਮੰਗਣ ਆਈਆਂ।
ਤੁਸੀਂ ਕਿੱਥੋਂ ਬਣ ਜਾਓਗੇ ਸਰਪੰਚ? ਸਰਪੰਚੀ ਲੜਨ ਦੇ ਲਈ ਪੈਸਾ ਚਾਹੀਦਾ ਹੈ ਤੇ ਅਸੀਂ ਪੂਰਾ ਵੀਹ ਲੱਖ ਰੁਪਈਆ ਲਾਉਣਾ ਹੈ।
ਅਸੀਂ ਤਾਂ ਪੱਚੀ ਲੱਖ ਲਾਵਾਂਗੇ। ਗਿਆ ਹੋਇਆ ਤੇਰਾ ਬਾਈ ਆੜਤੀ ਕੋਲੋਂ ਪੈਸੇ ਫੜਨ।
ਜਿੱਤਦੇ ਤਾਂ ਤੁਸੀਂ ਫੇਰ ਵੀ ਨਹੀਂ, ਜਿੱਤਣਾ ਤਾਂ ਅਸੀਂ ਹੀ ਹੈ।
ਅਸੀਂ ਜਿੱਤਾਂਗੇ।
ਅਸੀਂ ਹੀ ਜਿੱਤਣਾ ਹੈ।
ਅਸੀਂ ਜਿੱਤਾਂਗੇ।
ਅਸੀਂ ਜਿੱਤਾਂਗੇ।
ਨਹੀਂ, ਅਸੀਂ ਜਿੱਤਾਂਗੇ। ਅਸੀਂ ਜਿੱਤਾਂਗੇ।
ਜਦੋਂ ਪੈਸਾ ਅਸੀਂ ਲਾਉਣਾ, ਜਿੱਤਾਂਗੇ ਵੀ ਅਸੀਂ।
ਅਸੀਂ ਵੀ ਪੈਸਾ ਲਾਵਾਂਗੇ।
ਉਹ ਕਿਉਂ ਇੰਨਾ ਖਰੂ ਪਾਇਆ ਘਰ ਚ ਅੱਜ?
ਉਹ ਕਿਉਂ ਐਵੇਂ ਲੜੀ ਜਾਨੀ ਆ? ਘਰਾਂ ਦੇ ਵਿੱਚ ਆਪਸੀ ਕਲੇਸ਼ ਮਾੜਾ ਹੁੰਦਾ, ਲੜੀਦਾ ਨਹੀਂ ਹੁੰਦਾ। ਵੈਸੇ ਲੜਾਈ ਹੈ ਕਿਹੜੀ ਗੱਲ ਦੀ?
ਲੜਾਈ ਇਸ ਗੱਲ ਦੀ ਹੈ ਵੀ ਅਸੀਂ ਸਰਪੰਚੀ 'ਚ ਖੜੇ ਹੋਣ ਬਾਰੇ ਕਿਉਂ ਸੋਚ ਲਿਆ।
ਲੈ, ਸੋਚ ਵੀ ਨਹੀਂ ਸਕਦੇ? ਅਸੀਂ ਤਾਂ ਖੜਾਂਗੇ ਵੀ ਤੇ ਜਿੱਤਾਂਗੇ ਵੀ।
ਓਏ ਅਸੀਂ ਜਿੱਤਾਂਗੇ।
ਲੈ, ਅਸੀਂ ਜਿੱਤਣਾ, ਦੇਖ ਲਈ।
ਪਿਛਲੇ ਸਾਲ ਮੈਂ ਮੜੀਆਂ 'ਚ ਨਲਕਾ ਲਵਾਇਆ ਇਸੇ ਕਰਕੇ।
ਚ ਲਵਾਇਆ ਨਾ, ਸਕੂਲ ਚ ਲਵਾ ਦਿੰਦਾ, ਫਿਰ ਅਕਲ ਦੇਖ।
ਉਹ ਜਿੱਤ ਕੇ ਸਕੂਲ 'ਚ ਵੀ ਲਵਾ ਦੂ, ਕੋਈ ਨਹੀਂ।
ਉਹ ਕਿਉਂ ਲੜੀ ਜਾਂਦੇ ਹੋ? ਬਹਿਓ ਚੁੱਪ ਕਰਕੇ।
ਉਹ ਐ ਕਿਵੇਂ ਬਹਿ ਜਾਈਏ? ਨਾਲੇ ਕੌਣ ਬਿਠਾ ਲੂ ਸਾਨੂੰ?
ਬਿਠਾ ਦੂ ਨਹੀਂ, ਬਿਠਾਤਾ ਤੁਹਾਨੂੰ ਸਰਕਾਰ ਨੇ।
ਸਰਕਾਰ? ਸਰਕਾਰ ਨੇ ਕਿਵੇਂ ਬਿਠਾਤਾ?
ਤੁਹਾਨੂੰ ਪਤਾ ਨਹੀਂ, ਸਰਕਾਰ ਨੇ ਐਲਾਨ ਕੀਤਾ ਵੀ ਇਹ ਤੋਂ ਘੱਟ ਬੰਦਾ ਸਰਪੰਚੀ ਦੀਆਂ ਚੋਣਾਂ 'ਚ ਨਹੀਂ ਖੜ ਸਕਦਾ। ਚਲੋ ਚੰਗਾ, ਮੈਂ ਤਾਂ ਚੱਲਿਆ ਸਰਪੰਚੀ ਦੇ ਕਾਗਜ਼ ਭਰਨ। ਨਾਲੇ ਸਕੂਲਾਂ 'ਚ ਨਲਕੇ ਲਗਾ ਕੇ ਸਰਪੰਚ ਨਹੀਂ ਬਣਾਇਆ ਜਾਂਦਾ, ਇਹਦੇ ਲਈ ਸਕੂਲਾਂ 'ਚ ਪੜ੍ਹਨਾ ਵੀ ਪੈਂਦਾ।